ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਦਸੰਬਰ ਦਾ ਮਹੀਨਾ ਹੈ ਤੇ ਦੇਖੋ ਤੁਸੀਂ, ਗੁਰਦੁਆਰਾ ਸਾਹਿਬ ਬਲੂਨ ਦੇ ਨਾਲ ਕਿੰਨਾ ਸੋਹਣਾ ਸਜਾਇਆ ਗਿਆ ਹੈ, ਤਾਂ ਕਿ ਇੱਕ ਪੋਜ਼ੀਟਿਵ ਫੀਲ ਆ ਸਕੇ। ਅੱਗੋਂ ਨਵਾਂ ਸਾਲ ਚੜ੍ਹਨਾ ਹੈ, ਥੋੜ੍ਹੀ ਜਿਹੀ ਫੀਲਿੰਗ ਸਾਦਗੀ ਵੀ ਆ ਔਰ ਬੜੀ ਬੱਚਿਆਂ ਨੂੰ ਅਟਰੈਕਟਿਵ ਕਰਦੀਆਂ ਦੀਆਂ ਚੀਜ਼ਾਂ, ਬੱਚਿਆਂ ਨੂੰ ਹੋਰ ਧਰਮ ਨਾਲ ਜੋੜਿਆ ਜਾ ਸਕਦਾ ਹੈ।
ਅੰਮ੍ਰਿਤ ਮਨ ਤਨ ਨਾਮੇ ਨਾਮ ਸਮਾਨੇ। ਕਹੋ ਨਾਨਕ ਜਨ ਕੈ ਸਦ ਕਾਮ। ਪ੍ਰਭ ਆਪਣੇ ਜਨ ਕੀਨੀ ਦਾਤ।
ਕਾ ਨਾਹੀ ਕਦੇ
ਕੇ ਤੁਮ ਤਾਸ।
ਆਠ ਪਹਿਰ ਮਾਇਆ ਕੈ ਸੰਗ ਨਾ ਲੇਵ।
ਮਨ ਮੈਂ ਰਾਖੈ ਹਰਿ। ਨਾਨਕ ਪਰਮ ਦੁਖ ਕੈ ਤੇ ਨਾਸੇ।